ਸੱਜਣੋ, ਆ ਹੁਣੇ ਹੁਣੇ ਗੱਡੀ ਨੂੰ ਅੱਗ ਲੱਗ ਗਈ ਸੀ ਤੇ ਸਾਰੀ ਗੱਡੀ ਜਿਹੜੀ ਆ ਅੱਗ ਦੀ ਚਪੇਟ ਦੇ ਵਿੱਚ ਆ ਗਈ ਆ ਤੇ ਰਾਖ ਬਣ ਗਈ ਆ। ਕੱਲੀ ਕੱਲੀ ਚੀਜ਼ ਜਿਹੜੀ ਗੱਡੀ ਦੀ ਆ ਸਾਰੀ ਮੱਚ ਗਈ ਆ ਤੇ ਵੱਡਾ ਨੁਕਸਾਨ ਹੋ ਸਕਦਾ ਸੀ ਕਿਉਂਕਿ ਆਸੇ-ਪਾਸੇ ਕਣਕ ਖੜੀ ਸੀਗੀ ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਤੇ ਫੇਰ ਜਿਹੜਾ ਅੱਗ ਨੂੰ ਜਾ ਕੇ ਕੰਟਰੋਲ ਕੀਤਾ ਗਿਆ। ਬਹੁਤ ਹੀ ਭਿਆਨਕ ਅੱਗ ਜਿਹੜੀ ਇਸ ਗੱਡੀ ਨੂੰ ਪਈ ਸੀ। ਦੱਸਿਆ ਜਾਂਦਾ ਵੀ ਇਹ ਨੌਜਵਾਨ ਜਿਹੜਾ ਹੈਗਾ ਇਹ ਕੁੱਤੀਵਾਲ ਦਾ ਹੈਗਾ ਤੇ ਇਹ ਐਕਸੀਡੈਂਟ ਜਿਹੜਾ ਸੱਜਣੋ ਹੋਇਆ ਇਹ ਬਠਿੰਡਾ ਬਰਨਾਲਾ ਹਾਈਵੇ ਤੇ ਰਾਮਪੁਰੇ ਦੇ ਕੋਲ ਹੋਇਆ ਹੈਗਾ। ਤੇ ਬਾਈ ਜਿਹੜਾ ਦੀ ਗੱਡੀ ਸੀ ਉਹਦੀ ਦੱਸਣ ਦੀ ਗੱਲ ਹੈ ਵੀ ਬਾਈ ਜਿਹੜੀ ਤੁਰੀ ਆਉਂਦੀ ਗੱਡੀ ਨੂੰ ਜਿਹੜੀ ਅੱਗ ਪੈ ਗਈ ਹੈ। ਤੇ ਤੁਹਾਨੂੰ ਦੱਸਿਆ ਜਾਵੇ ਵੀ ਇਹ ਗੱਡੀ ਜਿਹੜਾ CNG ਤੇ ਸੀਗੀ ਤੇ ਪਰ ਬਾਈ ਦਾ ਫਿਲਹਾਲ ਕਹਿਣਾ ਵੀ ਇਹ ਗੱਡੀ ਜਿਹੜੀ ਮੈਂ ਪੈਟਰੋਲ ਦੀ ਲੈ ਕੇ ਆ ਰਿਹਾ ਸੀਗਾ ਤੇ ਤੁਰੀ ਆਉਂਦੀ ਨੂੰ ਜਿਹੜੀ ਇਹਨੂੰ ਅੱਗ ਪੈ ਗਈ ਹੈ ਤੇ ਚਾਰੇ ਪਾਸਿਓਂ ਕਹਿੰਦਾ ਗੱਡੀ ਲੌਕ ਹੋ ਗਈ ਸੀ ਤੇ ਫਿਰ ਗੱਡੀ ਦੇ ਸੀਸੇ ਭੰਨ ਕੇ ਜਿਹੜਾ ਬਾਈ ਨੂੰ ਬਾਹਰ ਕੱਢਿਆ ਗਿਆ। ਬਚਤ ਇੰਨੀ ਰਹਿ ਗਈ ਵੀ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਚੱਲ ਲੋਹਾ ਦੁਬਾਰਾ ਬਣ ਜਾਂਦਾ ਹੈਗਾ। ਤੇ ਇਹ ਬਾਈ ਦੀ ਕਿਸਮਤ ਚੰਗੀ ਸੀ ਜਿਹੜਾ ਬਾਹਰ ਕੱਢ ਲਿਆ ਲੋਕਾਂ ਨੇ ਛੇਤੀ ਛੇਤੀ, ਨਹੀਂ ਤਾਂ ਗੱਡੀ।